ਸ਼੍ਰੋਮਣੀ ਅਕਾਲੀ ਦਲ ਫਤਿਹ ਪਾਰਟੀ ਦੀ ਪਹਿਲੀ ਵਰ੍ਹੇਗੰਢ ਤੇ ਪਾਰਟੀ ਦੇ ਕੌਮੀ ਪ੍ਰਧਾਨ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਤੇ ਪਾਰਟੀ ਦੇ ਸੀਨੀਅਰ ਆਗੂ ਜਸਵੰਤ ਸਿੰਘ ਚੀਮਾ ਦੀ ਅਗਵਾਈ ਦੇ ਹੇਠ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਅਨੰਦਪੁਰ ਸਾਹਨੇਵਾਲ ਵਿਖੇ ਪਾਰਟੀ ਦੀ ਚੜ੍ਹਦੀ ਕਲਾ ਲਈ ਪ੍ਰਮਾਤਮਾ ਦੇ ਸ਼ੁਕਰਾਨੇ ਵਜੋਂ ਅਰਦਾਸ ਕਰਾਈ ਗਈ। ਇਸ ਮੌਕੇ ਤੇ ਸੰਸਦ ਮੈਂਬਰ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਤਰਸੇਮ ਸਿੰਘ ਜੀ ਦੇ ਇਹ ਹੋਰ ਮਹਾਨ ਸ਼ਖਸੀਅਤਾਂ ਪਹੁੰਚੀਆਂ। ਇਸ ਮੌਕੇ ਤੇ ਪਾਰਟੀ ਵੱਲੋਂ ਪਹੁੰਚੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਆਓ ਦੇਖਦੇ ਹਾਂ ਇੱਕ ਰਿਪੋਰਟ।
ਉਹ ਸਿੰਘ ਹੁੰਦੇ ਸੱਪ ਦੇ ਵਾਂਗਰਾਂ, ਕੀਤਾ ਜਾ ਹਾਥੀ ਦੇ ਵਾਂਗ, ਉਹ ਹਾਥੀ ਥੱਕ ਗਿਆ ਚੀਕਾਂ ਮਾਰਦਾ।
ਜੇ ਗਾਣਾ ਮੈਂ ਬੇਨਤੀ ਕਰੂੰਗਾ ਭਾਈ ਸਾਹਿਬ ਭਾਈ ਕਾਹਨ ਸਿੰਘ ਵਾਲਾ ਨੂੰ, ਆਪ ਜੀ ਨੂੰ ਭੇਜੂੰਗਾ, ਬਹੁਤ ਜ਼ਿਆਦਾ ਉਸ ਗੀਤ ਦੇ ਵਿੱਚ ਤੁਹਾਨੂੰ ਵੀ ਕੁਝ ਬੋਲਣ ਨੂੰ ਪਤਾ ਲੱਗੂਗਾ। ਸੋ ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ। ਜਵਾਬ ਤਾਂ ਦੇ ਦਿਓ ਥੋੜ੍ਹਾ ਜਿਹਾ ਰੱਜ ਕੇ, ਮੈਂ ਤਾਂ ਜ਼ੋਰ ਲਾਤਾ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਗੱਜ ਕੇ ਬੁਲਾਇਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ। ਅੱਜ ਦੇ ਦਿਨ ਲੁਧਿਆਣੇ ਵਿਖੇ 23 ਜੁਲਾਈ ਨੂੰ 2023 ਸ਼੍ਰੋਮਣੀ ਅਕਾਲੀ ਦਲ ਫਤਿਹ ਦੀ ਨੀਂਹ ਰੱਖੀ ਗਈ। ਅੱਜ ਪੂਰਾ ਇੱਕ ਸਾਲ ਹੋ ਗਿਆ।
ਅੱਜ ਉੱਥੇ, ਕੱਲ੍ਹ ਉੱਥੇ, ਇਹ ਆ ਕਾਹਨ ਸਿੰਘ ਵਾਲੇ ਦਾ ਜੀਵਨ। ਸੋ ਆਪਣੇ ਵਿਚਾਰ ਰੱਖਣਗੇ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ। ਬੋਲੇ ਸੋ ਨਿਹਾਲ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜੋ ਪੂਰੀ ਮਨੁੱਖਤਾ ਦੇ ਗੁਰੂ ਨੇ, ਅੱਜ ਉਹਨਾਂ ਦੀ ਹਜ਼ੂਰੀ ਦੇ ਵਿੱਚ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਰੇਰੂ ਸਾਹਿਬ ਪ੍ਰਬੰਧਕ ਕਮੇਟੀ, ਗੁਰੂ ਘਰ ਦੇ ਸਤਿਕਾਰਯੋਗ ਪ੍ਰਧਾਨ ਸਾਹਿਬਾਨ ਤੇ ਸਮੁੱਚੀ ਕਮੇਟੀ, ਇੱਥੋਂ ਦੇ
ਮੁੱਖ ਜਿਹੜੇ ਇਸ ਸਮਾਗਮ ਵਾਸਤੇ ਆਪਾਂ ਇਕੱਠੇ ਹੋਏ ਹਾਂ, ਇਹ ਸਰਦਾਰ ਕਾਹਨ ਸਿੰਘ, ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਨੇ ਜਿਹੜੀ ਇਹ ਪਾਰਟੀ ਦੀ ਵਰ੍ਹੇਗੰਢ ਮਨਾ ਰਹੇ ਆ, ਇਹਨਾਂ ਨੂੰ ਅਸੀਂ ਬਹੁਤ ਬਹੁਤ, ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਤੇ ਇੱਕ
ਦਾ ਕੋਟਾਨ ਕੋਟ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਕਿ ਜਿਹੜਾ ਜੇ ਅਕਾਲੀ ਦਲ ਫਤਿਹ ਆਪਣਾ ਸਥਾਪਨਾ ਦਿਵਸ ਮਨਾ ਰਿਹਾ ਸੀ, ਉਹ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਗਿਆ ਤੇ ਸੰਗਤਾਂ ਨੇ ਬਹੁਤ ਵੱਡਾ ਉਤਸ਼ਾਹ ਦਿਖਾਇਆ। ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੋ ਅਰਦਾਸ ਬੇਨਤੀ ਕਿ ਪਾਰਟੀ ਨੂੰ ਚੜ੍ਹਦੀ ਕਲਾ ਬਖਸ਼ਣ। ਇਹ ਜੋ ਸਿਧਾਂਤਾਂ ਨੂੰ ਲੈ ਕੇ, ਗੁਰੂ ਮਹਾਰਾਜ ਦੇ ਖਾਲਸਾ ਦੇ ਬੋਲਬਾਲੇ ਨੂੰ ਲੈ ਕੇ ਚੜ੍ਹਦੀ ਕਲਾ ਲਈ ਇਹ ਕੰਮ ਕਰਦੀ ਰਵੇ ਤੇ ਜੋ ਜਿਹੜੀਆਂ ਇਹਨਾਂ ਨੂੰ ਜ਼ਿੰਮੇਵਾਰੀਆਂ ਗੁਰੂ ਮਹਾਰਾਜ ਤੰਦਰੁਸਤੀ ਦੇਣ, ਉਹਦਾ ਚੰਗੀ ਚੜ੍ਹਦੀ ਕਲਾ ਨਿਭਾ ਸਕਣ।
ਅੰਮ੍ਰਿਤਪਾਲ ਜੀ ਦੇ ਬਾਹਰ ਆਉਣ ਦੀ ਕੀ ਚਾਂਸ ਦੇਖ ਰਹੇ ਹੋ, ਕਦੋਂ ਤੱਕ ਉਮੀਦ ਕੀਤੀ ਜਾ ਰਹੀ?
ਇਹ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਜੀ। ਬਾਕੀ ਸਰਕਾਰਾਂ ਤੇ ਬਹੁਤ ਮਤਲਬ ਢੀਠ ਹੋਈਆਂ ਪਈਆਂ ਕਿ ਐਡਾ ਵੱਡੇ ਫਤਵੇ ਦੇ ਬਾਵਜੂਦ ਵੀ ਉਹਨਾਂ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ। ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਹ ਇੱਕ ਪਾਸੇ ਤੇ ਲੋਕਤੰਤਰ ਦੀ ਦੁਹਾਈ ਪਾਉਂਦੀਆਂ ਕਿ ਤੇ ਦੂਸਰੇ ਪਾਸੇ ਲੋਕਤੰਤਰ ਦਾ ਮਜ਼ਾਕ ਉਡਾ ਰਹੀਆਂ ਕਿ ਮੇਰਾ ਖਿਆਲ ਏਡੇ ਵੱਡੇ ਜਿਹੜਾ ਫਤਵਾ ਦਿੱਤਾ ਗਿਆ ਲੋਕਾਂ ਵੱਲੋਂ, ਉਹਦਾ ਵੀ ਨਿਰਾਦਰ ਕਰ ਰਹੀਆਂ।
ਤੇ ਛੋਟੇ ਵੀਰ ਦੀ ਜਿਹੜੇ ਨਸ਼ੇ ਦੀ ਗੱਲ ਆ ਰਹੀ ਹੈ ਸਾਹਮਣੇ, ਉਹਨਾਂ ਨੂੰ ਕਿੱਦਾਂ ਦੇਖ ਰਹੇ ਹੋ, ਕਿੰਨੇ ਕੁ ਸੱਚਾਈ ਉਸ ਆਰੋਪਾਂ 'ਚ?
ਇਹ ਤੇ ਹੁਣ ਦੇਖੋ ਜੀ, ਜਦੋਂ ਵੀ ਕੋਈ ਬੰਦਾ ਕਿਸੇ ਕੌਮ ਦੀ ਲੜਾਈ ਲੜਦਾ, ਉਹਦੇ ਤੇ ਕਈ ਝੂਠੇ ਸੱਚੇ ਪਰਚੇ ਪਾ ਕੇ ਉਹਨਾਂ ਨੂੰ ਜਿਹੜਾ ਉਹਨਾਂ ਦੇ ਮਕਸਦ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਇਹਦੇ 'ਚ ਕੋਈ ਸੱਚਾਈ ਨਹੀਂ ਗੀ। ਬਾਕੀ ਇਹ ਚੀਜ਼ ਹੈ ਕਿ ਤੁਸੀਂ ਦੇਖ ਹੀ ਲਿਆ।
ਇੱਕ ਹਾਈ ਕੋਰਟ 'ਚ ਰਿਟ ਲਾਈ ਗਈ ਹੈ ਵੀ ਰੱਦ ਕਰਨ ਦੇ ਵੀ ਸੰਸਥਾ।
ਉਹ ਜੀ ਇਹੋ ਜਿਹੇ ਬਥੇਰੇ ਹੱਥ ਕੰਡੇ ਵਰਤਦੇ ਲੋਕੀ, ਬੜੇ ਇਹ ਚੀਜ਼ਾਂ ਚੱਲਦੀਆਂ, ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਕੁਝ ਨਹੀਂ ਹੋਣ ਵਾਲਾ।
ਜਿਹੜੇ ਇਹੋ ਜਿਹੇ ਕਰ ਰਹੇ ਉਹਨਾਂ ਨੂੰ ਕੀ ਕਹਿਣਾ ਚਾਹ ਰਹੇ ਹੋ ਉਹਨਾਂ ਨੂੰ?
ਕਿ ਇਹ ਤਾਂ ਉਹਨਾਂ ਨੂੰ ਆਪਣੀ ਉਹਨਾਂ ਦੀ ਅਕਲ ਤੇ ਹਾਸਾ ਆਉਂਦਾ ਕਿ ਉਹਨਾਂ ਨੂੰ ਉਹ ਸੋਚਣ ਕਿ ਉਹਨਾਂ ਨੂੰ ਵੋਟਾਂ ਕਿੰਨੀਆਂ ਪਈਆਂ ਹੈ। ਇਸ ਕਰਕੇ ਉਹ ਚੀਜ਼ ਮੇਰੇ ਖਿਆਲ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਇਹੋ ਜਿਹੀ ਰਿਟ ਪਾਉਣ ਲੱਗਿਆਂ ਵੀ, ਤੇ ਮੇਰੇ ਖਿਆਲ ਵਿੱਚ ਇਹ ਜਿਹੜਾ ਹਾਈ ਕੋਰਟ ਨੂੰ ਵੀ ਇਹੋ ਜਿਹੀ ਰਿਟਾਂ ਨੂੰ ਵੈਸੇ ਹੀ ਖਾਰਜ ਕਰ ਦੇਣਾ ਚਾਹੀਦਾ ਸੀ।
ਸੁਖਜੀਤ ਸਿੰਘ ਖੋਸਾ ਕਹਿੰਦੇ ਨੇ ਕਿ ਜੇ ਪਰਿਵਾਰ ਨੂੰ ਗੁਰੂ ਘਰ ਦੇ ਸਾਹਮਣੇ ਆ ਕੇ ਇਸ ਗੱਲ ਨੂੰ ਮੰਨਣਾ ਚਾਹੀਦਾ ਕਿ ਨਸ਼ਾ ਕਰਦੇ ਨੇ ਕਿ
ਅਸੀਂ ਤਾਂ ਗੁਰੂ ਘਰ ਹੀ ਖੜੇ ਹਾਂ, ਗੁਰੂ ਘਰ 'ਚ ਹੀ ਖੜੇ ਹਾਂ ਜੀ। ਗੁਰੂ ਤੇ ਸਾਨੂੰ ਪੂਰਨ ਵਿਸ਼ਵਾਸ ਆ, ਗੁਰੂ ਸਾਨੂੰ ਨਿਆਂ ਦਊਗਾ। ਤੇ ਇਸ ਕਰਕੇ
ਤੇ ਵਿਸ਼ਵਾਸ ਹੈ ਤੁਹਾਨੂੰ ਕਿ ਜੋ ਨਸ਼ਾ ਨਹੀਂ ਕਰਦੇ ਸੀ ਇਸ ਗੱਲ ਦੀ ਖੁੱਲ੍ਹ ਕੇ ਗੱਲ ਕਹੋਗੇ?
ਹਾਂਜੀ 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 ਠੀਕ ਹੈ।
ਜਿਹੜਾ ਕੇਸ ਫਸਾਇਆ ਗਿਆ, ਝੂਠਾ ਕੇਸ ਦਰਜ ਹੋਇਆ।
ਹਾਂਜੀ, ਇਹ ਝੂਠਾ ਕੇਸ ਹੈ ਜੀ।
ਐਸਜੀਪੀਸੀ ਦੀ ਚੋਣਾਂ ਨੂੰ ਲੈ ਕੇ ਕੀ ਤਿਆਰੀ?
ਨਹੀਂ, ਉਹ ਤੇ ਅਸੀਂ ਤਿਆਰੀ ਇਹੋ ਹੀ ਹੈ ਕਿ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਸ਼੍ਰੋਮਣੀ ਕਮੇਟੀ ਦੀਆਂ ਵੱਧ ਤੋਂ ਵੱਧ ਵੋਟਾਂ ਬਣਾ ਕੇ ਆਪਣੇ ਸਿੱਖ ਗੁਰਸਿੱਖ ਹੋਣ ਦਾ ਜ਼ਿੰਮੇਵਾਰੀ ਨਿਭਾਓ। ਉਹ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ, ਉਹ 'ਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ। ਤੇ ਜਿਹੜਾ ਉਹ 'ਚ ਪ੍ਰਬੰਧ 'ਚ ਬਹੁਤ ਵੱਡਾ ਨਿਘਾਰ ਆ, ਬਹੁਤ ਵੱਡੇ ਉੱਥੇ ਘਪਲੇ ਆ ਜਾਂ ਚੀਜ਼ਾਂ ਜਿਹੜੀਆਂ ਕਿ ਸਾਡੀ ਕੌਮ ਦਾ ਬੜੀ ਸਰਮੌਰ ਸੰਸਥਾ, ਉਹਦੇ ਵਿੱਚ ਤੁਸੀਂ ਚੰਗੇ ਸੱਚੇ ਸੁੱਚੇ ਗੁਰਸਿੱਖਾਂ ਨੂੰ, ਕੁਰਬਾਨੀ ਵਾਲੇ ਗੁਰਸਿੱਖਾਂ ਨੂੰ, ਜਿਹੜੇ ਸਬਰ ਸੰਤੋਖ ਵਾਲੇ ਗੁਰਸਿੱਖਾਂ ਨੂੰ ਅਸੀਂ ਉੱਥੇ ਬਿਠਾਈਏ ਤੇ ਉਹ ਜਿਹੜਾ ਸਾਡੀ ਕੌਮ ਦੀ ਚੜ੍ਹਦੀ ਕਲਾ ਦੀ ਕੰਮ ਕਰਨ।
ਸਰਬਜੀਤ ਸਿੰਘ ਖਾਲਸਾ ਜੀ ਜਿਹੜੇ ਪਾਰਟੀ ਬਣਾਉਣ ਦੀ ਗੱਲ ਆਖ ਰਹੇ ਨੇ,
ਇੱਕ ਖਾਲਸਾ
ਨਹੀਂ, ਅਜੇ ਫਿਲਹਾਲ ਕੋਈ ਇਦਾਂ ਦਾ ਵਿਚਾਰ ਨਹੀਂਗਾ। ਫਿਰ ਵੀ ਜੇ ਸੰਗਤਾਂ ਦੇ ਸਹਿਯੋਗ ਨਾਲ ਜੇ ਕੋਈ ਸੰਗਤਾਂ ਜ਼ਰੂਰਤ ਮਹਿਸੂਸ ਕਰਨਗੀਆਂ ਤਾਂ ਉਹ ਸਮੇਂ ਦੇ ਅਨੁਸਾਰ ਵੇਖਿਆ ਜਾਊ।
ਸੰਗਤਾਂ ਨੂੰ ਕੀ ਕਹਿਣਾ ਚਾਹ ਰਹੇ ਹੋ?
ਸੰਗਤਾਂ ਨੂੰ ਤੇ ਇਹੋ ਹੁਣ ਫਿਰ ਇਹੋ ਹੀ ਕਹਿ ਰਹੇ ਹਾਂ ਕਿ ਵੱਧ ਤੋਂ ਵੱਧ ਤੁਸੀਂ ਵੋਟਾਂ ਬਣਾਓ ਤੇ ਜਿਹੜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਉਹਦੇ 'ਚ ਚੰਗੇ ਗੁਰਸਿੱਖਾਂ ਨੂੰ ਆਪਾਂ ਉਹ ਪ੍ਰਬੰਧ ਸੌਂਪੀਏ ਤੇ ਉਹ ਜਿਹੜੀ ਸਾਡੀ ਕੌਮ ਦੀ ਚੜ੍ਹਦੀ ਕਲਾ ਹੋ ਸਕੇ।
ਵਰ੍ਹੇਗੰਢ ਮਨਾਈ ਆ। ਵਰ੍ਹੇਗੰਢ ਮਨਾ ਕੇ ਗੁਰੂ ਗ੍ਰੰਥ ਦਾ ਸ਼ੁਕਰ ਕੀਤਾ, ਹੇ ਸੱਚੇ ਪਾਤਸ਼ਾਹ, ਤੂੰ ਪਾਰਟੀ ਤੇ ਕਿਰਪਾ ਕੀਤੀ ਹੈ, ਆਗੂਆਂ ਤੇ, ਵਰਕਰਾਂ ਤੇ, ਜਿੰਨੇ ਸਾਡੇ ਬੀਬੀਆਂ ਦਾ ਦਲ ਹੈ, ਟਰਾਂਸਪੋਰਟ ਦਾ ਦਲ ਹੈ, ਯੂਥ ਪਾਵਰ ਆਫ ਪੰਜਾਬ ਹੈ, ਕਿਸਾਨਾਂ ਦਾ ਦਲ ਹੈ ਤੇ ਸਾਬਕਾ ਸੈਨਿਕਾਂ ਦਾ ਦਲ ਹੈ ਤੇ ਪੂਰੀ ਕੌਮ ਤੇ ਦੀ ਤਰਜਮਾਨੀ ਜਿਹੜੀ ਕਰ ਰਹੀ ਹੈ। ਸਾਡੀ ਪਾਰਟੀ ਨੇ ਇੱਕ ਸਾਲ ਦਾ ਲੇਖਾ ਜੋਖਾ ਕੀਤਾ। ਪਹਿਲੀ ਪਾਰਟੀ ਨੇ ਉਹ ਕੰਮ ਕਰ ਵਿਖਾਏ ਹੈ ਇੱਕ ਸਾਲ ਦੇ ਵਿੱਚ ਜਿਹੜੀਆਂ ਪਾਰਟੀਆਂ 40-40 ਸਾਲ ਨਹੀਂ ਕਰ ਸਕੀਆਂ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਜਿਹੜਾ ਜਿੰਨੇ ਸ਼ਹੀਦ ਹੋਏ ਸੀ ਉਹਨਾਂ ਦਾ ਸ਼ਹੀਦੀ ਸਮਾਗਮ ਨੌਜਵਾਨਾਂ ਦਾ ਮਨਾਇਆ ਗਿਆ ਆਪਲਾ ਪਿੰਡ 'ਚ। ਦੂਜਾ, ਅਸੀਂ ਆਏ ਮਹੀਨੇ ਭਗਵੰਤ ਮਾਨ ਦੀ ਕੋਠੀ ਅੱਗੇ ਇੱਕ ਮੈਮੋਰੰਡਮ ਦਿੰਦੇ ਆ ਕਿ ਤੂੰ ਕਹਿੰਦਾ ਸੀ ਬਿਜਲੀ ਮਾਫ ਕਰੂੰਗਾ, ਤੂੰ ਕਹਿੰਦਾ ਪੜ੍ਹਾਈ ਮਾਫ ਕਰੂੰਗਾ, ਟਰਾਂਸਪੋਰਟਾਂ ਜਿਹੜੀਆਂ ਤੋੜੀਆਂ ਸੀ ਉਹ ਬਹਾਲ ਕਰ ਦੂੰਗਾ ਤੇ ਵਿੱਦਿਆ ਫ੍ਰੀ ਕਰ ਦੂੰ, ਕਰਜ਼ਾ ਲਾਹ ਦੂੰ, ਉਹ ਕਰ। ਤੇ ਸਾਡੀ ਪਾਰਟੀ ਆਏ ਮਹੀਨੇ ਬਾਰਡਰ ਖੋਲ੍ਹਣ ਦੀ ਗੱਲ ਕਰਦੀ ਹੈ। ਸਰਕਾਰਾਂ ਦਾ ਨਾ ਐਮਪੀ ਬੋਲਦਾ, ਨਾ ਪ੍ਰਧਾਨ ਮੰਤਰੀ ਬੋਲਦਾ, ਕੋਈ ਬੋਲਦਾ ਹੀ ਨਹੀਂਗਾ। ਅਸੀਂ ਪਹਿਲੀ 10 ਤਰੀਕ ਨੂੰ ਅੰਮ੍ਰਿਤਸਰ ਬਾਰਡਰ ਤੇ ਅਰਦਾਸ ਕਰਦੇ ਹਾਂ। ਆਏ ਮਹੀਨੇ ਦੀ 20 ਤਰੀਕ ਨੂੰ ਅਸੀਂ ਅਰਦਾਸ ਕਰਦੇ ਹਾਂ ਹੁਸੈਨੀਵਾਲਾ ਬਾਰਡਰ ਤੇ। ਆਏ ਮਹੀਨੇ ਦੀ 25 ਤਰੀਕ ਨੂੰ ਅਸੀਂ ਕਰਤਾਰਪੁਰ ਕੋਰੀਡੋਰ ਤੇ ਅਰਦਾਸ ਕਰਦੇ ਹਾਂ। ਆਏ ਮਹੀਨੇ 30 ਤਰੀਕ ਨੂੰ ਅਸੀਂ ਫਾਜ਼ਿਲਕਾ ਬਾਰਡਰ ਖੋਲ੍ਹਣ ਦੀ ਅਰਦਾਸ ਕਰਦੇ ਹਾਂ। ਕੋਈ ਪਾਰਟੀ ਕਰ ਹੀ ਨਹੀਂ ਰਹੀ। ਤੇ ਫਿਰ ਸਭ ਤੋਂ ਪਹਿਲਾਂ ਹਵਾਰਾ ਸਾਹਿਬ ਦੇ ਘਰੇ ਅਸੀਂ ਅਰਦਾਸ ਕੀਤੀ, ਜਿਹੜੇ ਸਾਡੇ ਬੱਚੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਦਰਿਆ ਤੇ ਹਰੀਕੇ ਤੇ ਆਪਣਾ ਰੋੜ੍ਹ ਦਿੱਤਾ ਗਿਆ ਸੀ, ਹਜੇ ਤੱਕ ਪਤਾ ਹੀ ਨਹੀਂ ਲਿਆ ਗਿਆ। ਉੱਥੇ ਅਸੀਂ ਆਏ ਸਾਲ ਅਸੀਂ ਸ਼ੁਰੂ ਕੀਤੀ ਅਰਦਾਸ ਕਰਨੀ ਉਹਨਾਂ ਦੀਆਂ। ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਤਾ ਸੀ, ਉਹਦਾ ਪਤਾ ਨਹੀਂ ਸੰਸਕਾਰ ਕੀਤਾ ਗਿਆ, ਉੱਥੇ ਵੀ ਜਾ ਕੇ ਅਸੀਂ ਉਹਨਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਅਰਦਾਸ ਕਰਕੇ ਆਏ ਹਾਂ। ਰਵਿਦਾਸ ਮਹਾਰਾਜ ਦਾ ਜਿਹੜਾ ਘਰ ਢਾਹ ਦਿੱਤਾ ਗਿਆ, ਉਹਦੇ ਲਈ ਜਦੋਜਹਿਦ ਕੀਤੀ ਹੈ। ਕਿਸਾਨਾਂ ਦੇ ਉੱਤੇ ਜ਼ੁਲਮ ਹੋਇਆ, ਉਹਦੀ ਜਦੋਜਹਿਦ ਕੀਤੀ ਹੈ। ਤੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਤੇ ਮੀਰੀ ਪੀਰੀ ਦੇ ਸਿਧਾਂਤ ਮੁਤਾਬਕ ਉਹਨਾਂ ਨੂੰ ਕਿਹਾ ਕਿ ਨੌਜਵਾਨਾਂ ਨੂੰ ਜਿਤਾਓ, ਇਹ ਪਾਰਟੀ ਪਰਿਵਾਰਵਾਦ ਤੋਂ ਮੁਕਤ ਹੋਵੇਗੀ। ਨਾ ਮੇਰਾ ਮੁੰਡਾ ਪ੍ਰਧਾਨ ਬਣੇਗਾ, ਨਾ ਮੇਰੀ ਪਤਨੀ ਬਣੇਗੀ ਤੇ ਨਾ ਮੇਰਾ ਚਾਚਾ ਤੇ ਨਾ ਮੇਰਾ ਤਾਇਆ ਬਣੇਗਾ ਤੇ ਨਾ ਹੀ ਮੇਰੇ ਪਰਿਵਾਰ ਚੋਂ ਕੋਈ ਐਮਐਲਏ ਐਮਪੀ ਦੀ ਚੋਣ ਲੜੂਗੀ, ਲੜਾਂਗੇ। ਤੇ ਇਸ ਕਰਕੇ ਇਹ ਲੀਡਰਾਂ ਤੋਂ ਬਚਣਾ ਚਾਹੀਦਾ ਹੈ। ਪੰਜਾਬ ਦੇ ਵਿੱਚ ਇਹ ਪਾਰਟੀ ਸ਼੍ਰੋਮਣੀ ਅਕਾਲੀ ਦਲ ਫਤਿਹ ਨੇ ਅਰਦਾਸ ਕੀਤੀ ਹੈ ਸੱਚੇ ਪਾਤਸ਼ਾਹ ਕਿ 2027 ਚ ਸਰਕਾਰੇ ਖਾਲਸਾ ਬਣਾਈਏ, ਪੰਥ ਨੂੰ, ਪੰਜਾਬ ਨੂੰ, ਪਾਣੀ ਨੂੰ, ਪੁੱਤ ਨੂੰ, ਪੱਤ ਨੂੰ, ਪੜ੍ਹਾਈ ਨੂੰ ਅਤੇ ਪਹਿਰਾਵੇ ਨੂੰ ਬਚਾ ਕੇ ਗੁਲਾਮੀ ਚੋਂ ਕੱਢੀਏ। ਇਹ ਲੀਡਰ ਪਤਾ ਕੀ ਕਰਦੇ? ਕੰਮ ਤਾਂ ਕੋਈ ਕਰਦੇ ਨਹੀਂਗੇ। ਇਹ ਲੀਡਰ ਕਰਦੇ ਆ, ਇਹ ਪੰਜਾਬ ਦੇ ਜਿਹੜਾ ਟੀਚਰ ਨੂੰ ਪੜ੍ਹਾਉਣਾ ਨਹੀਂ ਨਾ ਆਉਂਦਾ, ਉਹ ਬੱਚਿਆਂ ਨੂੰ ਕੁੱਟਦਾ। ਤੇ ਜਿਹੜੇ ਲੀਡਰ ਨੂੰ ਕੋਈ ਕੰਮ ਨਹੀਂ ਕਰਨਾ ਆਉਂਦਾ, ਉਹ ਫਿਰ ਧਰਮ ਦੇ ਨਾਂ ਤੇ ਵੰਡੀਆਂ ਪਾਉਂਦੇ। ਲੀਡਰ ਪਤਾ ਕੀ ਕਹਿੰਦੇ? ਹਿੰਦੂ ਮੁਸਲਮਾਨ ਦਾ ਵੈਰੀ ਹੈ, ਮੁਸਲਮਾਨ ਹਿੰਦੂ ਦਾ ਵੈਰੀ ਹੈ, ਹਿੰਦੂ ਸਿੱਖ ਦਾ ਵੈਰੀ ਹੈ, ਸਿੱਖ ਈਸਾਈ ਦਾ ਵੈਰੀ ਹੈ। ਇਹ ਕੁੰਡੀਆਂ ਫਸਾਉਂਦੇ ਆ। ਇਹ ਪੰਜਾਬ ਦੇ ਵਿੱਚ ਨਾ ਹਿੰਦੂ ਮੁਸਲਮਾਨ ਈਸਾਈ ਦਾ ਕੋਈ ਰੌਲਾ ਨਹੀਂ। ਨਾ ਅਸੀਂ ਦੁਕਾਨ 'ਚ ਲੜਦੇ ਆ, ਨਾ ਅਸੀਂ ਸ਼ਹਿਰ 'ਚ ਲੜਦੇ ਆ, ਨਾ ਅਸੀਂ ਬਾਜ਼ਾਰ 'ਚ ਲੜਦੇ ਆ, ਨਾ ਅਸੀਂ ਕਾਰੋਬਾਰ 'ਚ ਲੜਦੇ ਆ, ਨਾ ਬਿਜ਼ਨਸ 'ਚ, ਅਸੀਂ ਲੜਦੇ ਕੋਈ ਨਹੀਂ। ਇਸ ਕਰਕੇ ਇਹ ਲੜਾਈ ਪਾ ਕੇ ਇਹ ਪੰਜਾਬ ਨੂੰ ਬਰਬਾਦ ਕਰਨਾ ਚਾਹੀਦਾ।
ਲੋਕ ਸਭਾ ਚੋਣਾਂ ਲੜੀਆਂ ਸੀ ਤੁਹਾਡੀ ਪਾਰਟੀ ਨੇ। ਕੀ ਰਿਜ਼ਲਟ ਕਿੱਦਾਂ ਦੇਖ ਰਹੇ ਹੋ?
ਰਿਜ਼ਲਟ ਕੀ ਆ? ਦੋ ਸਾਡੇ ਸਿੰਘ ਜਿੱਤ ਗਏ ਆ। ਭਗਵੰਤ ਮਾਨ ਕੋਲੇ ਸੀਟਾਂ ਸੀਗੀਆਂ 92 ਤੇ 92 ਕਰਕੇ ਉਹਨੇ 92 ਨੇ ਲਤੀਫਪੁਰਾ ਵੀ ਘਰ ਢਾਤਾ, ਬੜਾ ਕਿਸਾਨਾਂ ਤੇ ਜ਼ੁਲਮ ਕਰਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾ ਲਿਆ, ਹਜੇ ਛੱਡੇ ਨਹੀਂ। ਅੰਮ੍ਰਿਤਪਾਲ ਤੇ ਐਨਐਸਏ ਗਲਤ ਸੈਂਟਰਾਂ ਲਾਤੀ, ਉਹਨੂੰ ਜੇਲ੍ਹ 'ਚ ਬੰਦ ਕਰ ਦਿੱਤਾ। ਉਹਨਾਂ ਦੇ 92 ਸੀ, ਸਾਡੀ 0 ਸੀ। ਉਹਦੇ ਤਿੰਨ ਜਿੱਤੇ ਆ ਤੇ ਸਾਡੇ ਜਿੱਤੇ ਦੋ।
ਉਹਦੀਆਂ 9 ਤੀਆ 27, ਉਹਦੇ ਕੋਲ 27 ਐਮਐਲਏ ਹੈ ਤੇ ਸਾਡੇ ਕੋਲ 18 ਐਮਐਲਏ ਹੈ। ਹੁਣ ਤੁਸੀਂ ਵੇਖੋ, ਜਿਹਦੇ ਕੋਲੇ 92 ਸੀ ਉਹਦੇ ਕੋਲੇ 27 ਰਹਿ ਗਏ, ਜਿਹਦੇ ਕੋਲ 0 ਕੋਈ 18 ਸੀ। 2027 ਦੇ ਵਿੱਚ ਸਾਰੇ ਪੰਜਾਬ ਦੇ ਲੋਕ ਪਰਿਵਾਰਵਾਦ ਨੂੰ ਖਤਮ ਕਰਕੇ ਸਰਕਾਰੀ ਖਾਲਸਾ ਬਣਾ ਕੇ ਇਹੋ ਜਿਹਾ ਪੰਜਾਬ ਸਿਰਜ ਦੇਣਗੇ। ਇਹ ਤੇ ਨਾ ਧਰਨਾ ਲੱਗੇ, ਨਾ ਮੁਜ਼ਾਹਰਾ ਲੱਗੇ, ਨਾ ਮਜ਼ਦੂਰ ਕਿਸਾਨ ਕੋਈ ਨਹੀਂ। ਤੇ ਅਪੀਲ ਕਰਨਾ ਹੈ, ਸੱਚੇ ਪਾਤਸ਼ਾਹ ਕਿਰਪਾ ਕਰ 2027 ਸਰਕਾਰੀ ਖਾਲਸਾ।
ਭਾਈ ਅੰਮ੍ਰਿਤਪਾਲ ਦੀ ਕਿੱਦਾਂ ਦੇਖ ਰਹੇ ਹੋ ਰਿਹਾਈ ਨੂੰ?
ਉਹ ਹੋ ਜਾਣੀ ਹੈ ਰਿਹਾਈ ਜੀ। ਪਹਿਲਾਂ ਪਤਾ ਕੀ ਕਹਿੰਦੇ ਸੀ? ਪਹਿਲਾਂ ਕੀ ਕਹਿੰਦੇ ਸੀ? ਪਹਿਲਾਂ ਕਹਿੰਦੇ ਅੰਮ੍ਰਿਤਪਾਲ ਚੋਣ ਨਹੀਂ ਲੜ ਸਕਦਾ, ਅਸੀਂ ਅਰਦਾਸ ਕੀਤੀ, ਲੜ ਲਿਆ। ਫਿਰ ਕਹਿੰਦੇ ਜੀ ਕਾਗਜ਼ ਰੱਦ ਹੋ ਜਾਣਗੇ, ਅਸੀਂ ਕਿਹਾ ਨਹੀਂ ਹੁੰਦੇ। ਫਿਰ ਕਹਿੰਦੇ ਜੀ ਕਾਗਜ਼ ਮਗਰ ਭਰ ਦਈਏ, ਫਿਰ ਸਾਡਾ ਦਾਅ ਕਿਤੇ ਲੱਗ ਜੇ।
ਉਹਨਾਂ ਨੇ
ਫਿਰ ਕੀ? ਫਿਰ ਉਸ ਤੋਂ ਬਾਅਦ ਫਿਰ ਕਹਿੰਦੇ ਜੀ ਇਹ ਜਿੱਤਦਾ ਨਹੀਂ, ਜਿੱਤ ਗਿਆ ਜੀ। ਫਿਰ ਕਹਿੰਦੇ ਸਹੁੰ ਨਹੀਂ ਚੱਕਦਾ, ਉਹ ਸਹੁੰ ਵੀ ਚੱਕ ਗਿਆ। ਫਿਰ ਕਹਿੰਦੇ ਜੀ ਨਵੰਬਰ ਇਹਦੀ ਰੱਦ ਹੋ ਜੂਗੀ, ਰੱਦ ਹੋ ਹੀ ਨਹੀਂ ਸਕਦੀ, ਭਾਵੇਂ ਜਮਾਂ ਨਾ ਸਹੁੰ ਚੱਕੇ ਤਾਂ ਵੀ ਨਹੀਂ ਰੱਦ ਹੁੰਦੀ। ਪੰਜਾਬ ਦੇ ਵਿੱਚ ਕੋਈ ਇਹੋ ਜਿਹੇ ਐਮਪੀ ਹੈ ਜਿਨ੍ਹਾਂ ਨੇ ਸਹੁੰ ਚੱਕੀ ਨਹੀਂ? ਉਹ ਤਨਖਾਹ ਵੀ ਲੈਂਦੇ ਆ, ਉਹ ਪੈਨਸ਼ਨਾਂ ਵੀ ਲੈਂਦੇ ਆ, ਉਹ ਰੇਲ ਤੇ ਵੀ ਚੜ੍ਹਦੇ ਆ, ਉਹ ਜਹਾਜ਼ ਤੇ ਵੀ ਚੜ੍ਹਦੇ, ਸਾਰੀਆਂ ਸਹੂਲਤਾਂ ਲਈ ਜਾਂਦੀਆਂ, ਇੱਕ ਦਿਨ ਨਹੀਂ ਸਹੁੰ ਨਹੀਂ ਚੱਕੀ। ਇਸ ਕਰਕੇ ਐਵੇਂ ਭੰਬਲ ਭੂਸਾ ਪਾ ਰਿਹਾ ਤੇ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਅੰਮ੍ਰਿਤਪਾਲ ਛੇਤੀ ਜੇਲ੍ਹ ਚੋਂ ਬਾਹਰ ਆ ਜਾਣਗੇ।
ਕਹਿੰਦੇ ਉਹਨੇ 16 ਗਲਤੀਆਂ ਕੀਤੀਆਂ ਨਾਮਾਂਕਨ ਵਿੱਚ, ਸਰਕਾਰ ਨੇ ਨਜ਼ਰਅੰਦਾਜ਼ ਕੀਤੀ ਉਸ ਗੱਲ ਨੂੰ।
ਕੋਈ ਗਲਤੀ ਨਹੀਂ ਕੀਤੀ ਜੀ ਉਹਨੇ, ਇੱਕ ਵੀ ਗਲਤੀ ਨਹੀਂ ਕੀਤੀ, ਗਲਤੀ ਸਰਕਾਰ ਕਰ ਰਹੀ ਹੈ। ਤੁਸੀਂ ਦੱਸੋ, ਹੁਣ ਤੁਸੀਂ ਦੱਸੋ ਵੀ ਜਿਹੜੇ ਬੰਦਾ ਐਮਪੀ ਬਣ ਜੇ ਉਹ ਤਾਂ ਕਹਿੰਦੇ ਜੇਲ੍ਹ ਚੋਂ ਬਾਹਰ ਨਹੀਂ ਆ ਸਕਦਾ, ਤੇ ਜਿਹੜੇ ਐਮਪੀ ਨੂੰ ਆਜ਼ਾਦ ਤੌਰ ਤੇ 2 ਲੱਖ ਤੋਂ ਵੱਧ ਵੋਟਾਂ ਨੂੰ ਜਿਤਾਇਆ ਹੋਵੇ, ਜਿਹੜੇ ਬੰਦੇ ਨੂੰ, ਜਿਹੜੇ ਸਿੰਘ ਨੂੰ ਹਿੰਦੂਆਂ ਨੇ, ਮੁਸਲਮਾਨਾਂ ਨੇ, ਈਸਾਈਆਂ ਨੇ, ਪੱਤਰਕਾਰਾਂ ਨੇ, ਸਾਰਿਆਂ ਨੇ ਜਿਤਾਤਾ ਆਜ਼ਾਦ ਤੌਰ ਤੇ। ਇੱਕ ਬੰਦਾ ਇੱਥੇ ਲੁਧਿਆਣੇ ਦੇ ਵਿੱਚ ਹੈ ਰਵਨੀਤ ਬਿੱਟੂ, ਉਹਨੂੰ ਹਿੰਦੂਆਂ ਨੇ, ਮੁਸਲਮਾਨਾਂ ਨੇ, ਵਪਾਰੀਆਂ ਨੇ, ਸਾਰੇ ਰਲ ਕੇ ਹਰਾਤਾ। ਹਰਿਆ ਬੰਦਾ ਬਣ ਗਿਆ ਵਜ਼ੀਰ, ਤੇ ਫਿਰ ਜਿੱਤਿਆ ਬੰਦਾ ਕੀ ਕਹਿੰਦੇ ਸਹੁੰ ਨਹੀਂ ਚੱਕ ਸਕਦਾ। ਤੇ ਜਿਹੋ ਜਿਹਾ ਇਹ ਵਰਤੀਰਾ ਹੋਇਆ ਉਹੋ ਜਿਹਾ ਦੂਜਾ ਵਰਤੀਰਾ। ਇਸ ਕਰਕੇ ਕਿਰਦਾਰ ਕੁਸ਼ੀ ਕਰਨ ਦੀ ਕਰ ਰਹੇ ਆ, ਪੰਜਾਬ ਦੇ ਲੋਕ ਸਾਰਾ ਕੁਝ ਜਾਣਦੇ ਆ। ਤੇ ਜਸਵੰਤ ਸਿੰਘ ਜੀ ਚੀਮਾ ਜੀ ਦੇ ਦੋ ਭਰਾ ਸ਼ਹੀਦ ਹੋਏ ਆ, ਕੌਮ ਦਾ ਸਾਡਾ ਸੀਨੀਅਰ ਮੀਤ ਪ੍ਰਧਾਨ ਆ, ਉਹਨੇ ਯੋਧੇ ਨੇ ਅੱਜ ਕਹਿਰ ਕਰਕੇ ਰੱਖ ਦਿੱਤਾ। ਬਹੁਤ ਵਧੀਆ ਕੰਮ ਕੀਤਾ ਗੁਰੂ ਦੀ ਸੇਵਾ ਤੇ ਬਾਬਾ ਮੇਜਰ ਸਿੰਘ ਹੋਰਾਂ ਨੇ ਜਿਹੜਾ ਸਾਡੀ ਕਿਰਪਾ ਕੀਤੀ ਹੈ ਤੇ ਲੰਗਰ ਛਕਾਇਆ, ਸਾਰਾ ਕੁਝ ਉਹਨਾਂ ਦੀ ਸਾਰਿਆਂ ਦੀ ਕਿਰਪਾ। ਤੇ ਫਿਰ ਭਾਈ ਤੁਹਾਡੀ ਪ੍ਰੈਸ, ਕਿਉਂਕਿ ਪ੍ਰੈਸ ਹੈ, ਕਹਿੰਦੇ ਜੀ ਪ੍ਰੈਸ ਗੱਲ ਨਹੀਂ ਕਰਦੀ, ਆ ਵੇਖੋ ਕਿੱਡੀ ਵੱਡੀ ਪ੍ਰੈਸ ਆਈ ਹੈ। ਮੇਰਾ ਭਾਈ ਪ੍ਰੈਸ ਵਾਲੇ ਅੱਗੇ ਤੁਸੀਂ ਚੌਥਾ ਪਿੱਲਰ ਹੋ ਡੈਮੋਕ੍ਰੇਸੀ ਦਾ, ਇਹ ਤੁਹਾਡੇ ਤੇ ਵੀ ਜ਼ੁਲਮ ਕਰਦਾ, ਤੁਹਾਡੀ ਕੋਈ ਆਵਾਜ਼ ਉਠਾਉਂਦਾ? ਜਦੋਂ ਚੰਗਾ ਕੋਈ ਚੈਨਲ ਉਹ ਗੱਲ ਕਰ ਦੇਵੇ, ਚੰਗਾ ਕੋਈ ਆਪਣਾ YouTube 'ਚ ਗੱਲ ਕਰ ਦੇਵੇ, ਅਣਖ ਦੀ ਗੈਰਤ ਦੀ ਗੱਲ ਕਰ ਦੇਵੇ, ਉਹਦੀ ਰੀਚ ਕਢਾ ਦਿੰਦੇ ਜਾਂ ਬੰਦ ਕਰ ਦਿੰਦੇ, ਪਰਚਾ ਕਰ ਦਿੰਦੇ ਆ। ਤੇ ਫਿਰ ਪਰ ਇਹਦੀ ਆਵਾਜ਼ ਕੌਣ ਉਠਾਊਗਾ? ਅਸੀਂ ਉਠਾਵਾਂਗੇ ਸਾਰੇ। ਇਸ ਕਰਕੇ ਤੁਹਾਡੇ ਅੱਗੇ ਵੀ ਸਿਰ ਝੁਕਦਾ ਕਿ ਤੁਸੀਂ ਸਾਡੀ ਇਸ ਆਵਾਜ਼ ਨੂੰ ਦੁਨੀਆ ਤੇ ਪਹੁੰਚਾਓਗੇ ਤੇ ਸਰਕਾਰ ਕੇ ਖਾਲਸਾ ਬਣਾਈਏ। ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਭਰਾਵੋ ਆਓ ਆਪਾਂ ਰਲ ਕੇ, ਇਹ ਤਾਂ ਆਪਾਂ ਨੂੰ ਰਗੜ ਦੇਣਗੇ, ਆਓ 2027 ਸਰਕਾਰੀ ਖਾਲਸਾ ਬਣਾਈਏ ਜਿਹਦੇ ਵਿੱਚ ਤੁਸੀਂ ਭਾਗੀਦਾਰ ਬਣੋ। ਤੁਹਾਡੇ 'ਚ ਮੰਤਰੀ ਕਿਉਂ ਨਹੀਂ ਬਣ ਸਕਦਾ? ਤੁਹਾਡੇ 'ਚ ਵੀ ਬਣ ਸਕਦਾ। ਤੁਹਾਡੇ 'ਚ ਰਾਜ ਸਭਾ ਦਾ ਮੈਂਬਰ ਕਿਉਂ ਨਹੀਂ ਬਣ ਸਕਦਾ? ਬਣ ਸਕਦਾ। ਇਹਨਾਂ ਨੂੰ ਕੋਈ ਫੁੱਲ ਲੱਗੀ ਹੈ? ਤੁਹਾਡੇ 'ਚੋਂ ਵੀ ਬਣ ਸਕਦਾ। ਆਓ ਆਪਾਂ ਇਕੱਠੇ ਹੋ ਕੇ ਕਰੀਏ।
ਠੀਕ, ਧੰਨਵਾਦ।
ਉਹ ਸਿੰਘ ਹੁੰਦੇ ਸੱਪ ਦੇ ਵਾਂਗਰਾ ਕੀਤਾ ਜਾ ਹਾਥੀ ਦੇ ਵਾਰੇ, ਉਹ ਹਾਥੀ ਥੱਕ ਗਿਆ ਚੀਕਾਂ ਮਾਰਦਾ।